ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ, ਤੁਸੀਂ ਵੇਖ ਰਹੇ ਹੋ Desh Duniya ਚੈਨਲ। ਇਸ ਵਕਤ ਅਸੀਂ ਮੌਜੂਦ ਹਾਂ ਕਿਸਾਨ ਮੇਲੇ ਤੇ, ਜਿਹੜਾ ਯੂਨੀਵਰਸਿਟੀ ਪੀਏਯੂ ਦੇ ਵਿੱਚ ਲੱਗਾ ਹੋਇਆ ਲੁਧਿਆਣੇ ਦੀ। ਅਹ, ਅਹ, ਤੁਹਾਨੂੰ ਮਸ਼ੀਨਾਂ ਦਿਖਾ ਰਹੇ ਐਸਸੀਆਰ ਐਗਰੋ ਦੀਆਂ। ਤੁਸੀਂ ਵੇਖ ਸਕਦੇ ਹੋ, ਆਹ ਦੇਖੋ, ਕਾਫੀ ਤੁਹਾਨੂੰ ਇੱਥੇ ਦੀ ਮਸ਼ੀਨਾਂ ਨਜ਼ਰ ਆਉਂਦੀਆਂ ਹੋਣਗੀਆਂ। ਇਹ ਮਸ਼ੀਨਾਂ ਦੇ ਕਿਹੜੇ ਕਿਹੜੇ ਕੰਮ ਨੇ, ਆਪਾਂ ਜਿਹੜੇ ਇੱਥੇ ਦੇ ਓਨਰ ਨੇ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਤੇ ਅਹ, ਅਹ, ਦੱਸਣਗੇ ਸਾਨੂੰ ਉਹ ਸਾਰਾ ਕੁਝ ਵੀ ਇਹ ਕਿਸ ਕੰਮ ਆਉਂਦੀਆਂ ਨੇ ਮਸ਼ੀਨਾਂ ਔਰ ਇਹ ਤੋਂ ਕਿਸਾਨ ਕਿਹੜੇ ਕਿਹੜੇ ਲਾਭ ਲੈ ਸਕਦੇ। ਇੱਧਰ ਵੀ ਕੈ- ਇੱਧਰ ਵੀ ਕੈਮਰਾ ਮਾਰ ਕੇ ਦਿਖਾਓ ਜਰਾ। ਆ ਵੀ ਤੁਹਾਨੂੰ ਸਾਹਮਣੇ ਮਸ਼ੀਨ ਨਜ਼ਰ ਆਉਂਦੀ ਹੋਵੇਗੀ। ਬਾਕੀ ਹੋਰ ਦੇਖੋ, ਆਹ ਮਸ਼ੀਨ ਇੱਕ ਹੈਗੀ ਆ। ਇੱਧਰ ਵੀ ਜਰਾ ਕੈਮਰਾ ਮਾਰ ਕੇ ਦਿਖਾਓ। ਆਹ ਵੀ ਮਸ਼ੀਨ, ਇਹਨਾਂ ਬਾਰੇ ਪੁੱਛਾਂਗੇ ਵੀ ਇਹ ਕਿਸ ਕੰਮ ਆਉਂਦੀ ਆ। ਸਾਰੀ ਜਾਣਕਾਰੀ ਲਵਾਂਗੇ ਵੀ ਕੀ ਕੀ ਇਹਦਾ ਸਹੂਲੀਅਤ ਮਿਲ ਸਕਦੀ ਹੈ ਇਸ- ਇਹਨਾਂ ਮਸ਼ੀਨਾਂ ਦੀ ਕਿਸਾਨਾਂ ਨੂੰ ਤੇ ਕੀ ਇਹਦਾ ਪ੍ਰਾਈਸ ਹੈ, ਬਾਹਰ ਕੀ ਪ੍ਰਾਈਸ ਹੈ ਤੇ ਇੱਥੇ ਕੀ ਪ੍ਰਾਈਸ ਹੈ, ਕਿੰਨਾ ਕੁ ਡਿਫਰੈਂਸ ਆ ਬਾਹਰ ਦੀ ਮਸ਼ੀਨਾਂ ਤੋਂ ਇੱਥੇ ਮਸ਼ੀਨਾਂ ਨਾਲ। ਕਰਦੇ ਆਪਾਂ ਗੱਲਬਾਤ ਜਿਹੜੇ ਇੱਥੇ ਦੇ ਓਨਰ ਨੇ। ਹੁਣ ਸਾਡੇ ਨਾਲ ਮੌਜੂਦ ਨੇ ਐਸਸੀਆਰ ਐਗਰੋ ਦੇ ਓਨਰ, ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ, ਪਰਿਚੈ ਦੱਸੋ ਤੇ ਆਪਣੀ ਕੰਪਨੀ ਦਾ ਇੱਕ ਵਾਰ ਨਾਮ ਦੱਸੋ ਸਰ।
ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਹਾਂਜੀ ਸਰ।
ਆਪਣੀ ਕੰਪਨੀ ਮੌੜ ਮੰਡੀ ਦੀ ਦੀ ਕੰਪਨੀ ਹੈ, ਐਸਸੀਆਰ Agro Industry ਹੈ।
ਹਾਂਜੀ।
ਹਾਂਜੀ।
ਤੇ ਆ ਸਰ ਜੀ, ਇੱਥੇ ਕਾਫੀ ਸਾਰੀ ਮਸ਼ੀਨਾਂ ਵਾ ਔਰ ਕਾਫੀ ਕਿਸਾਨ ਲੋਕ ਦੇਖ ਕੇ ਖੁਸ਼ ਵੀ ਹੋ ਰਹੇ ਨੇ ਮਸ਼ੀਨਾਂ ਨੂੰ ਔਰ ਜਾਣਕਾਰੀ ਲੈ ਰਹੇ ਨੇ।
ਹਾਂਜੀ ਹਾਂਜੀ।
ਆ ਸਭ ਤੋਂ ਪਹਿਲਾਂ ਤਾਂ ਦੱਸੋ, ਜਿਹੜੀ ਉੱਧਰ ਮਸ਼ੀਨ ਪਈ ਆ ਰੈੱਡ ਕਲਰ ਦੀ, ਉਹ ਕਿਸ ਕੰਮ ਆਉਂਦੀ ਹੈ ਸਰ ਜੀ?
ਉਹ ਬਾਈ ਜੀ ਰੋਟਾਵੇਟਰ ਆ।
ਰੋਟਾਵੇਟਰ।
ਉਹ ਆਪਣੇ ਕੋਲੇ ਚਾਰ ਫੁੱਟ ਤੋਂ ਲੈ ਕੇ ਬਾਰਾਂ ਫੁੱਟ ਤੱਕ ਆਪਣੇ ਕੋਲ ਮਿਲਦੇ ਆ ਤੇ ਮਤਲਬ ਆਪਣੀ ਜਿਹੜੀ ਕੁਆਲਿਟੀ ਬਹੁਤ ਅੱਛੀ ਕੁਆਲਿਟੀ ਆ ਤੇ ਮੈਨੂੰ ਲੱਗਦਾ ਵੀ ਪੂਰੇ ਮੇਲੇ 'ਚ ਆਪਣਾ ਰੇਟ ਹੀ ਸਾਰਿਆਂ ਤੋਂ ਘੱਟ ਹੋਣਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੁਸੀਂ ਰੇਟ ਦੀ ਗੱਲ ਕੀਤੀ ਹੈ ਸਰ, ਤੁਸੀਂ ਕਿਹਾ ਪੂਰੇ ਮੇਲੇ ਤੋਂ ਸਾਰਿਆਂ ਨਾਲੋਂ ਰੇਟ ਘੱਟ ਹੋਣਾ, ਬਾਕੀ ਦਾ ਕੀ ਰੇਟ ਦਾ ਤੁਸੀਂ ਕੀ ਦੇ ਰਹੇ ਹੋ ਸਰ ਜੀ?
ਹਾਂਜੀ। ਅਹ ਬਾਕੀ ਆਮ ਰੇਟ ਇਹਨਾਂ ਦਾ ਅਹ ਤਕਰੀਬਨ ਤਕਰੀਬਨ ਸਵਾ ਲੱਖ ਰੁਪਏ ਸਾਰਾ ਦੇ।
ਹਾਂ,
ਆਪਣਾ ਰੇਟ ਹੈਗਾ ਸਤਾਨਵੇਂ ਹਜ਼ਾਰ ਅੱਠ ਫੁੱਟੇ ਦਾ, ਤੇ ਉਹਦੇ 'ਚ ਵੀ ਆਪਾਂ ਅੱਜ ਅਹ, ਮਤਲਬ ਮੇਲੇ ਕਰਕੇ ਤਿੰਨ ਹਜ਼ਾਰ ਰੁਪਏ ਹੋਰ ਡਿਸਕਾਊਂਟ ਕਰ ਰਹੇ ਹਾਂ।
ਠੀਕ ਹੈ ਜੀ। ਅੱਛਾ, ਮੇਲੇ ਕਰਕੇ।
ਹਾਂਜੀ
ਸਰ ਜੀ, ਇੱਕ ਤੁਸੀਂ ਬਾਰਾਂ ਫੁੱਟ ਦੀ ਗੱਲ ਕੀਤੀ ਹੈ, ਬਾਰਾਂ ਫੁੱਟ ਦੀ ਗੱਲ ਕਰ ਲਈਏ, ਉਹਦਾ ਕੀ ਪ੍ਰਾਈਸ ਹੈਗਾ ਸਰ?
ਹਾਂਜੀ ਜੀ। ਬਾਰਾਂ ਫੁੱਟ ਦਾ ਆਪਣਾ ਪ੍ਰਾਈਸ ਹੈ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ।
ਠੀਕ ਹੈ ਜੀ।
ਹਾਂਜੀ।
ਤੇ ਸਰ, ਇਸ ਜਿਹੜੀ ਰੋਟਾਵੀਟਰ ਹੈ, ਇਹਦੀ ਕੋਈ ਖਾਸੀਅਤ, ਕੋਈ ਸਰਵਿਸ ਵਗੈਰਾ ਕਿਸ ਤਰ੍ਹਾਂ ਹੁੰਦੀ ਹੈ ਇਹਦੀ, ਕਿੰਨਾ ਕੁ ਇਹਦੀ ਲਾਈਫ ਹੈਗੀ ਹੈ, ਕ- ਅਹ ਜਿਹੜਾ ਕਿਸਾਨ ਅਗਰ ਖਰੀਦਦੇ ਨੇ ਤਾਂ ਉਹਨਾਂ ਨੂੰ ਕੀ ਇਸੇ ਕਿਹੜੇ ਕਿਹੜੇ ਸਹੂਲਤਾਂ ਮਿਲ ਸਕਦੀਆਂ ਨੇ?
ਅੱਜ ਦੇ ਟਾਈਮ ਜਿਹੜਾ ਰੋਟਾਵੇਟਰ ਆ ਜੀ, ਅਹ ਤਕਰੀਬਨ ਜ- ਮਤਲਬ ਜ਼ਿਮੀਂਦਾਰ ਲਈ ਇਹ ਮੇਨ ਹੀ ਹੋ ਗਿਆ, ਸਾਰਿਆਂ ਲਈ ਜ਼ਰੂਰੀ ਹੋ ਗਿਆ, ਕਿਉਂਕਿ ਅਹ, ਹੁਣ ਜਿਵੇਂ ਝੋਨੇ ਦੀ ਪਰਾਲੀ ਆ, ਠੀਕ ਹੈ ਨਾ, ਉਹਨੂੰ ਵਿਚੋਲਣਾ ਜਾਂ ਆਲੂਆਂ ਆਲੂਆਂ ਦੀ ਖੇਤੀ ਤਾਂ ਬਹੁਤ ਜ਼ਿਆਦਾ ਲਾਹੇਵੰਦ ਆ ਇਹ ਇਹ ਇੰਪਲੀਮੈਂਟ।
ਠੀਕ ਹੈ ਸਰ। ਹੂੰ
ਇਹ ਮਤਲਬ ਅਹ, ਸਭ ਅਹ, ਹਰ ਇੱਕ ਜ਼ਿਮੀਂਦਾਰ ਦੀ ਲੋੜ ਹੈ ਇਹ।
ਠੀਕ ਹੈ ਜੀ।
ਹਾਂ
ਤੇ ਸਰ, ਸੌਰੀ, ਤੁਸੀਂ ਆਲੂ ਦੀ ਗੱਲ ਕੀਤੀ, ਆਲੂ ਦੀ ਖੇਤੀ ਦੀ ਅਹ, ਬਹੁਤ ਲਾਹੇਵੰਦ ਹੈ, ਠੀਕ ਹੈ ਸਰ।
ਹਾਂਜੀ।
ਗੱਲ ਕਰ ਲਈਏ, ਇੱਕ ਏਕੜ ਦੇ ਵਿੱਚ ਕਿੰਨਾ ਕੁ ਟਾਈਮ ਇਹ ਲਗਾਉਂਦੀ ਆ ਆਲੂ ਕੱਢਣ ਦੇ ਵਿੱਚ? ਮੈਂ ਆਲੂ ਦੀ ਗੱਲ ਕਰਦਾ, ਕਿੰਨਾ ਕੁ ਟਾਈਮ ਲਗਾਉਂਦੀ ਆ ਤੇ ਅਗਰ ਮੈਨੂਅਲੀ ਕੰਮ ਕਰਨਾ ਹੋਵੇ ਤਾਂ ਉਦੋਂ ਕਿੰਨਾ ਕੁ ਟਾਈਮ ਲੱਗਦਾ?
ਆਲੂ ਵਾਲਾ ਖੇਤ ਤਿਆਰ ਕਰਨ ਵਾਸਤੇ ਇਹਨੂੰ ਤਕਰੀਬਨ ਇੱਕ ਏਕੜ ਦੇ ਦੇ ਵਿੱਚ ਇਹਦੇ ਪੈਂਤੀ ਤੋਂ ਚਾਲੀ ਮਿੰਟ ਲੱਗਦੇ ਨੇ ਹਾਂਜੀ ਹਾਂਜੀ, ਤਕਰੀਬਨ ਤਿੰਨ ਕੁ ਲੀਟਰ ਤੇਲ ਅਹ, ਮਤਲਬ ਟਰੈਕਟਰ ਪਰ ਏਕੜ ਦਾ ਖਾਂਦਾ।
ਸਿਰਫ? ਓਕੇ। ਤੇ ਜੇ ਉਹੀ ਆਪਾਂ ਮੈਨੂਅਲ ਕਰਾਈਏ ਤਾਂ ਸਰ ਜੀ ਇੱਕ ਦਿਨ ਮੇਰੇ ਖਿਆਲ ਨਾਲ ਲੱਗ ਜਾਂਦਾ ਹੋਵੇਗਾ, ਤੇ ਬਹੁਤ ਟਾਈਮ ਬਚਾਉਂਦੀ ਹੈ ਮਸ਼ੀਨ, ਕਹਿਣ ਦਾ ਮਤਲਬ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਹਦੇ ਕੈਮਰਾ ਮਾਰ ਕੇ ਦਿਖਾਓ ਜਰਾ। ਆ ਸਰ ਜੀ, ਇੱਕ ਵਾਈਟ ਮਸ਼ੀਨ ਬਾਰੇ ਦੱਸਿਓ ਜਿੱਥੇ ਪੰਤਾਲੀ ਹਜ਼ਾਰ ਰੁਪਏ ਆਫਰ ਸੌਰੀ, ਜਿਹਦੇ ਤਿੰਨ ਹਜ਼ਾਰ ਦਾ ਆਫਰ ਲਿਖੀ ਹੋਈ ਹੈ, ਤੇ ਇੱਕ ਆਹ ਵਾਲੀ ਮਸ਼ੀਨ ਬਾਰੇ ਦੱਸੋ, ਇਹ ਕਿਸ ਕੰਮ ਦੀ ਹੈ?
ਇਹ ਜੀ ਆਪਣਾ ਫਰਟੀਲਾਈਜ਼ਰ ਸਪਾਈਡਰ ਆ, ਇਹ ਟੂ ਇਨ ਵਨ ਆ।
ਹਾਂ,
ਇਹ ਖਾਦ ਨੂੰ ਮਿਕਸ ਵੀ ਕਰਦਾ ਔਰ ਉਹਨੂੰ ਇੱਕ, ਅਹ, ਖੇਤ ਦੇ ਵਿੱਚ ਪੂਰੀ ਐਕੂਰੇਸੀ ਦੇ ਵਿੱਚ ਇੱਕੋ ਜਿਹਾ ਖਿਲਾਰਦਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਇਹ ਇਹ ਜ਼ਿਮੀਂਦਾਰ ਲਈ ਇਹ ਵੀ ਬਹੁਤ ਲਾਹੇਵੰਦ ਆ। ਇਹ ਜਿਹੜਾ ਕੰਮ ਜ਼ਿਮੀਂਦਾਰ ਨੂੰ ਜਿਹਦੇ ਵਾਸਤੇ ਕਾਫੀ ਲੇਬਰ ਦੀ ਲੋੜ ਪੈਂਦੀ ਸੀ, ਉਹ ਕੰਮ ਇਹ ਕੁਛ ਅਹ, ਕੁਛ ਘੰਟੇ 'ਚ ਹੀ ਕਰਨ ਦਾ।
ਹੂੰ ਜਿਹੜਾ ਇੱਕ ਏਕੜ ਇੱਕ ਦੋ ਘੰਟੇ ਦੇ ਵਿੱਚ ਖਤਮ ਕਰ ਦਿੰਦਾ ਹੋਵੇਗਾ।
ਨਹੀਂ, ਇੱਕ ਇੱਕ ਰੁਪਇਆ ਤਾਂ ਸਿਰਫ ਇਹਦੇ ਤਿੰਨ ਤੋਂ ਚਾਰ ਮਿੰਟ ਹੀ ਲੱਗਦੇ ਆ।
ਕਿੰਨੇ ਮਿੰਟ?
ਤਿੰਨ ਤੋਂ ਚਾਰ ਮਿੰਟ।
ਸਿਰਫ ਤਿੰਨ ਤੋਂ ਚਾਰ ਮਿੰਟ ਇੱਕ ਏਕੜ ਨੂੰ।
ਹਾਂਜੀ, ਇੱਕ ਏਕੜ ਨੂੰ।
ਤੇ ਜੇ ਆਪਾਂ ਸਰ ਜੀ ਗੱਲ ਕਰ ਲਈਏ, ਉਹ ਜੇ ਤੁਸੀਂ ਕਹਿੰਦੇ ਆਪਾਂ ਕਿਸੇ ਲੇਬਰ ਕੋਲ ਕੰਮ ਕਰਾਂਗੇ ਤੇ ਮੇਰੇ ਖਿਆਲ ਨਾਲ ਪੂਰਾ ਦਿਨ ਲੱਗਦਾ ਹੋਵੇਗਾ।
ਹਾਂਜੀ, ਲੇਬਰ ਦਾ ਉਹੀ ਕੰਮ ਹੀ ਇੱਕ ਏਕੜ ਤੇ ਅਹ, ਮਤਲਬ ਘੱਟੋ ਘੱਟ ਅੱਧਾ ਘੰਟਾ ਲੱਗ ਜਾਂਦਾ ਜੀ।
ਤੇ ਸਰ ਉਹ ਪੈਸੇ ਵੀ ਬਚਾਉਂਦੀ ਹੈ ਕਾਫੀ ਅਹ ਜੇ ਲੇਬਰ ਦੇ ਵੀ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਸਰ ਇੱਕ ਆਹ ਮਸ਼ੀਨ ਹੈ, ਇੱਧਰ ਕੈਮਰਾ ਮਾਰ ਕੇ ਦਿਖਾਓ।
ਇਹ ਸਪਰੇਅ ਪੰਪ ਆ ਜੀ, ਇਹ ਇਹਦੀ ਕਪੈਸਿਟੀ ਹਜ਼ਾਰ ਲੀਟਰ ਦੀ ਹੈ।
ਅੱਛਾ, ਹਜ਼ਾਰ ਲੀਟਰ ਤੇ
ਹਾਂਜੀ, ਇਹ ਲਗਭਗ ਇੱਕ ਵਾਰੀ ਚ ਅੱਠ ਤੋਂ ਦਸ ਕਿੱਲੇ ਸਪਰੇਅ ਕਰਨ ਦਾ।
ਠੀਕ ਹੈ ਜੀ। ਤੇ ਸਰ ਜਿਹੜੀ ਤੁਸੀਂ ਖਾਦ ਵਾਲੀ ਮਸ਼ੀਨ ਦੱਸੀ ਆ ਤੇ ਸਪਰੇਅ ਪੰਪ ਦੀ ਦੱਸੀ ਆ, ਇਹਨਾਂ ਦੀ ਕੋਈ ਸਰਵਿਸ ਵਗੈਰਾ ਕਿਸ ਤਰ੍ਹਾਂ ਹੁੰਦੀ ਹੈ?
ਇਹਨਾਂ ਦੀ ਕੋਈ ਬਹੁਤੀ ਮੇਨਟੇਨੈਂਸ ਹੈ ਨਹੀਂ, ਬਸ ਤਕਰੀਬਨ ਅਹ, ਜੋ ਨਾਰਮਲ ਜੀ ਰਿਪੇਅਰ ਆ, ਜਿਹੜਾ ਕਿ ਜ਼ਿਮੀਂਦਾਰ ਆਪਣੇ ਘਰ ਕਰ ਲੈਂਦਾ ਸਾਰੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਰੋਟਾਵੀਟਰ ਦੀ ਕੀ ਸਰਵਿਸ ਹੈ ਸਰ?
ਰੋਟਾਵੇਟਰ ਤੇ ਸਰ ਕੋਈ ਖਾਸ ਨਹੀਂ ਹੈਗਾ। ਅੱਜ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਅਹ, ਜਿਹੜੀ ਨਵੀਂ ਤਕਨੀਕ ਆ, ਆਹ ਵਾਲੀਆਂ ਸੀਲਾਂ ਆਪਾਂ ਇਹਦੇ ਵਿੱਚ ਫਿੱਟ ਕਰ ਰਹੇ ਹਾਂ, ਜੋ ਕਿ ਸੈਪ ਕੰਪਨੀ ਦੀਆਂ, ਅਹ, ਜਿਹਨੂੰ ਕਿ ਮਕੈਨੀਕਲ ਸੀਲ ਬੋਲਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸੀਲ ਕਰਕੇ ਰੋਟਾਵੇਟਰ ਦੀ ਲਾਈਫ ਬਹੁਤ ਜ਼ਿਆਦਾ ਵੱਧ ਗਈ।
ਠੀਕ ਹੈ ਜੀ,
ਇਹਨੂੰ ਚ- ਚਾਹੇ ਆਪਾਂ ਕੱਦੂ ਦੇ ਵਿੱਚ, ਪਾਣੀ ਦੇ ਵਿੱਚ, ਜਿਵੇਂ ਜ- ਅਹ ਜਿੱਦਾਂ ਦੀ ਅਹ ਦੀ ਅਹ ਦੀ ਵੀ ਮਰਜ਼ੀ ਖੇਤ ਚਲਾਈਏ, ਕੋਈ ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ ਜੀ।
ਹਾਂਜੀ,
ਤੇ ਸਰ ਹੋਰ ਇਸ ਵਾਰ ਖਾਸ ਕੀ ਲੈ ਕੇ ਆਏ ਹੋ ਕਿਸਾਨਾਂ ਲਈ? ਤੇ ਸਭ ਤੋਂ ਇਸ ਇਹ ਦੱਸੋ ਕਿ ਤੁਹਾਡੀ ਮਸ਼ੀਨ ਦੇ ਵਿੱਚ ਖਾਸ ਕੀ ਹੈ ਸਰ, ਜਿਹੜੀ ਬਾਕੀ ਮਸ਼ੀਨਾਂ 'ਚ ਨਹੀਂ ਹੈਗਾ?
ਸਾਡੀਆਂ ਮਸ਼ੀਨਾਂ ਚ ਖਾਸ ਇਹ ਹੈ ਜੀ, ਪਹਿਲੀ ਗੱਲ ਤਾਂ ਸਾਡੀ ਕੁਆਲਿਟੀ ਬਹੁਤ ਹਾਈ ਲੈਵਲ ਦੀ ਕੁਆਲਿਟੀ ਹੈ ਤੇ ਐ ਮੰਨ ਲਓ ਵੀ ਪੱਚੀ ਤੋਂ ਤੀਹ ਪਰਸੈਂਟ ਹਰੇਕ ਨੂੰ ਸਾਡੇ ਰੇਟ ਘੱਟ ਨੇ। ਉਹਦਾ ਕਾਰਨ ਹੈ ਰੇਟ ਘੱਟ ਹੋਣ ਦਾ, ਕਿਉਂਕਿ ਅਸੀਂ ਆਪ ਖੁਦ ਜ਼ਿਮੀਂਦਾਰ ਹਾਂ, ਅਸੀਂ ਕੁਆਲਿਟੀ ਨਹੀਂ ਮਾੜੀ ਕਰੀ।
ਪੱਚੀ ਤੋਂ ਤੀਹ। ਹਾਂਜੀ, ਕੁਆਲਿਟੀ ਵਿੱਚ ਕੰਪਰੋਮਾਈਜ਼ ਨਹੀਂ ਕੋਈ ਕੀਤਾ?
ਨਹੀਂ, ਬਿਲਕੁਲ ਨਹੀਂ, ਬਿਲਕੁਲ।
ਠੀਕ ਹੈ ਜੀ। ਤੇ
ਸਾਡੇ ਕੋਲੇ ਅਹ, ਅਹ, ਸਾਨੂੰ ਇਹਦਾ ਰੇਟ ਘੱਟ ਕਰਨ ਦਾ ਇਹੀ ਕਾਰਨ ਆ, ਅਸੀਂ ਸ- ਸਾਰੀ ਦੇਖ ਰੇਖ ਆਪ ਕਰ ਰਹੇ ਹਾਂ।
ਹਾਂ ਹਾਂ,
ਸਾਡੇ ਕੋਲੇ EMPLOYE ਘੱਟ ਨੇ, ਅਸੀਂ ਉਹ ਸਾਰਾ ਕੰਮ ਆਪ ਹੀ ਦੇਖਦੇ ਹਾਂ, ਤਾਂ ਤਾਂ ਕਰਕੇ ਸਾਨੂੰ ਕੋਈ ਫਾਲਤੂ ਖਰਚਾ ਤਾਂ ਪੈਣਾ ਨਹੀਂ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਦੂਜੀ ਗੱਲ, ਹਾਂਜੀ ਬਿਲਕੁਲ, ਦੂਜੀ ਗੱਲ ਅਸੀਂ ਆਪ ਅਮ, ਜ਼ਿਮੀਂਦਾਰ ਫੈਮਿਲੀ ਚ ਹੋਣ ਕਰਕੇ ਸਾਨੂੰ ਪਤਾ ਵੀ ਜਿ- ਅਹ ਜਿਹੜੇ ਜ਼ਿਮੀਂਦਾਰ ਦੇ ਕਿੰਨੇ ਖਰਚੇ ਮਿਲ ਕਿਵੇਂ ਪੈਣੇ ਆ।
ਕੋਈ ਤੁਸੀਂ ਕਿਸਾਨਾਂ ਦਾ ਖਰਚਾ ਬਚਾਉਂਦੇ ਹੋ। ਠੀਕ ਹੈ ਜੀ। ਹੂੰ ਹੂੰ
ਅਸੀਂ ਬਹੁਤ ਥੋੜੇ ਮਾਰਜਨ ਤੇ ਹੀ, ਅਹ, ਆਪਣਾ ਸਾਰਾ ਸਿਸਟਮ ਚਲਾ ਰਹੇ ਹਾਂ।
ਮੇਰਾ ਸਰ ਲਾਸਟ ਕੁਐਸਚਨ, ਜਿਸ ਤਰ੍ਹਾਂ ਕਿ ਅ, ਬਰਸਾਤਾਂ ਦੇ ਮੌਸਮ ਦੇ ਵਿੱਚ ਇਹਨਾਂ ਨੂੰ ਕੋਈ ਜੰਗ ਲੱਗਣ ਦਾ ਜਾਂ ਕੋਈ ਇਸ ਤਰ੍ਹਾਂ ਕੋਈ ਰਿਸਕ ਹੈ?
ਨਹੀਂ ਸਰ, ਇਹੋ ਜਿਹੀ ਕੋਈ ਦਿੱਕਤ ਨਹੀਂ।
ਹਾਂ
ਐਂ ਤਾਂ ਚਲੋ ਅਹ, ਜੇ ਅਹ, ਜਿਹੜੀ ਜਿਹੜੀ ਮਸ਼ੀਨਾਂ ਦੀ ਸਾਂਭ ਸੰਭਾਲ ਆ, ਉਹ ਤਾਂ ਖੈਰ ਜ਼ਿਮੀਂਦਾਰ ਨੂੰ ਆਪ ਹੀ ਕਰਦਾ।
ਹੂੰ
ਅਹ, ਜਿੰਨਾ ਇਹਨੂੰ ਸੰਭਾਲ ਕੇ ਰੱਖਾਂਗੇ, ਉਨੀ ਇਹਦੀ ਲਾਈਫ ਜ਼ਿਆਦਾ ਆ।
ਬਿਲਕੁਲ ਬਿਲਕੁਲ
ਬਾਕੀ ਐਦਾਂ ਦੀ ਗੱਲ ਨਹੀਂ ਕੋਈ ਅਹ, ਜਾਂ ਜਾਂ ਕੋਈ ਬਰਸਾਤਾਂ, ਕਿਉਂਕਿ ਇਹ ਸਾਰੇ ਮਿੱਟੀ ਚੱਲਣ ਵਾਲੀ ਸੰਦ ਆ।
ਬਿਲਕੁਲ।
ਹਾਂ, ਇਹਨਾਂ ਨੂੰ ਐਦਾਂ ਕੁਝ ਨਹੀਂ ਹੁੰਦਾ।
ਤੇ ਅ, ਸਰ ਅ, ਜ- ਅ, ਕੋਈ ਜਾਂਦੇ ਹੋਏ ਕੋਈ ਮੈਸੇਜ ਕੀ ਕਿਸਾਨਾਂ ਨੂੰ ਦੇਣਾ ਚਾਹੋਗੇ, ਕੋਈ ਸੁਨੇਹਾ ਕੀ ਲਾਣਾ ਚਾਹੋਗੇ?
ਸ- ਅਸੀਂ ਤਾਂ ਜ਼ਿਮੀਂਦਾਰਾਂ ਨੂੰ ਇਹੀ ਇਹੀ ਸੁਨੇਹਾ ਦਿੰਦੇ ਹਾਂ ਵੀ ਕੋ- ਅੱਜ ਕੱਲ ਦੇ ਜਿਹੜਾ ਮਹਿੰਗਾਈ ਦਾ ਜ਼ਮਾਨਾ ਹੈ ਨਾ, ਜਿਹੜਾ ਬੰਦਾ ਮਿਹਨਤ ਕਰਕੇ, ਬਚਤ ਕਰਕੇ ਅਹ, ਇਹ ਅੱਗੇ ਨਿਕਲੂਗਾ। ਇਹ ਨਹੀਂ ਹੈਗਾ ਜਿਹੜਾ ਆਪਦੇ ਫਾਲਤੂ ਖਰਚੇ ਜਿਹੜਾ ਬੰਦਾ ਘੱਟ ਕਰ ਲੂ, ਉਹੀ ਅੱਗੇ ਜਾਊਗਾ।
ਅਹ ਇਹ ਸਨ ਸਾਡੇ ਨਾਲ ਐਸਸੀਆਰ ਐਗਰੋ ਐਸਸੀਆਰ ਐਗਰੋ ਦੇ ਓਨਰ, ਜਿਹਨਾਂ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿਸ ਤਰ੍ਹਾਂ ਕਿ ਇਹਨਾਂ ਨੇ ਮਸ਼ੀਨਾਂ ਦੇ ਬਾਰੇ ਦੱਸਿਆ ਵਾ ਸਾਰੀਆਂ, ਕਿਹੜੀ ਕਿਹੜੀ ਕਿਸਾਨਾਂ ਨੂੰ ਸਹੂਲਤਾਂ ਮਿਲ ਸਕਦੀ ਆ ਔਰ ਕੀ ਪ੍ਰਾਈਸ ਆ। ਬਾਕੀ ਨਾਲੋਂ ਇਹ ਇੱਥੇ ਤੁਹਾਨੂੰ ਪ੍ਰਾਈਸ ਕਿਸੇ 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 ਮਸ਼ੀਨ ਪਿੱਛੇ ਵੀਹ ਪਰਸੈਂਟ, ਕਿਸੇ ਮਸ਼ੀਨ ਪਿੱਛੇ ਪੱਚੀ ਪਰਸੈਂਟ, ਕਿਸੇ ਮਸ਼ੀਨ ਪਿੱਛੇ ਤਿੰਨ ਤਿੰਨ ਹਜ਼ਾਰ ਰੁਪਏ ਐਸਾ ਤੁਹਾਨੂੰ ਲੈਸ ਹੀ ਮਿਲੇਗਾ। ਔਰ ਸਹੂਲਤਾਂ ਦੀ ਗੱਲ ਕਰੀਏ, ਸਹੂਲਤਾਂ ਬਹੁਤ ਆ। ਜਿਹੜੀ ਜਿਹੜਾ ਆਪਾਂ ਮੈਨੂਅਲੀ ਕੰਮ ਕਰਦੇ ਇੱਕ ਦਿਨ ਦੇ ਵਿੱਚ ਲੱਗਦਾ, ਇਹ ਜਿਹੜੀ ਮਸ਼ੀਨਾਂ ਵਾ ਕੁਝ ਘੰਟੇ, ਕੁਝ ਮਿੰਟਾਂ ਦੇ ਵਿੱਚ ਹੀ ਕੰਮ ਕਰ ਦਿੰਦੀਆਂ ਨੇ।
ਠੀਕ ਹੈ, ਬਹੁਤ ਵਧੀਆ।
ਬਾਕੀ ਹੋਰ ਵੀ ਨਵੀਂ ਆਪਣੇ ਲੈ ਕੇ।